ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ, ਸਵਾਗਤ ਆ ਤੁਹਾਡਾ ਨਿਊ ਵੀਡੀਓ 'ਚ। ਤੇ ਅੱਜ ਆਪਾਂ ਗੱਲ ਕਰਦੇ ਆਂ ਵੀ 2 ਦਿਨ ਪਹਿਲਾਂ, ਸਭ ਤੋਂ ਪਹਿਲਾਂ ਮੈਂ ਦੱਸਦਾ, 2 ਦਿਨ ਮੀਂਹ ਕਾਫੀ ਪਈ ਗਿਆ ਤੇ ਮੀਂਹ ਪੈਣ ਤੋਂ ਬਾਅਦ ਚੋਂ ਸਾਨੂੰ ਮੈਸੇਜ ਵੀ ਆਏ ਅਲਰਟ ਦੇ ਵੀ ਹਨੇਰੀ ਤੂਫਾਨ ਆ ਸਕਦੀ ਆ, ਵੀ ਘਰੇ ਰਹੋ ਹਨਾ। 2 ਦਿਨਾਂ ਬਾਅਦ ਹੁਣ ਬੀਚ ਤੇ ਆਇਆ ਸੀ ਤੇ ਮੌਸਮ ਇਦਾਂ ਦਾ ਹੋਇਆ ਪਿਆ, ਤੁਹਾਨੂੰ ਦਿਖਾਉਣਾ। ਤੇ ਦੋਸਤੋ, ਮੈਂ ਆਇਆ ਸੀ ਅੱਜ ਬੁੱਕਸ ਵਾਪਿਸ ਕਰਨ, ਮੈਂ ਚੱਲਿਆ ਲਾਇਬ੍ਰੇਰੀ। ਤੇ ਜਦੋਂ ਤੁਸੀਂ ਸਪੇਨ ਦੇ ਵਿੱਚ ਆਉਂਦੇ ਹੋ ਤਾਂ ਇੱਥੇ ਆ ਕੇ ਸਾਨੂੰ ਪਹਿਲਾਂ ਜ਼ਰੂਰੀ ਹੈ ਤੁਹਾਡੀ ਪਦਰੋਨਾਮੈਂਟ, ਤੇ ਉਸ ਤੋਂ ਬਾਅਦ 'ਚ ਜ਼ਰੂਰੀ ਹੈ ਤੁਹਾਡਾ ਡਾਕਟਰੀ ਕਾਰਡ, ਤੇ ਬਾਕੀ ਫਿਰ ਬਣਾ ਲਿਓ ਤੁਸੀਂ ਲਾਇਬ੍ਰੇਰੀ ਕਾਰਡ, ਕਿਉਂਕਿ ਲਾਇਬ੍ਰੇਰੀ ਕਾਰਡ ਬਣਾਉਣੇ ਹੋ ਇੱਕ ਵਜੂਦ ਹੋ ਜਾਂਦਾ ਵੀ ਤੁਸੀਂ ਇੱਥੇ ਰਹਿੰਦੇ ਹੋ ਹਨਾ, ਸਪੇਨ ਦੇ ਵਿੱਚ ਜਿੱਥੇ ਵੀ ਰਹਿੰਦੇ ਹੋ ਤੁਸੀਂ, ਜਿਹੜੀ ਵੀ ਜਗ੍ਹਾ ਸਿਟੀ 'ਚ ਰਹਿੰਦੇ ਹੋ, ਪਿੰਡ 'ਚ ਰਹਿੰਦੇ ਹੋ, ਜਿੱਥੇ ਵੀ ਰਹਿੰਦੇ ਹੋ। ਤੇ ਫਿਰ ਮਹੀਨੇ 'ਚ ਇੱਕ ਅੱਧੀ ਵਾਰ ਬੁੱਕ ਲਿਆਇਆ ਕਰੋ, ਉਹਦੇ ਨਾਲ ਤੁਹਾਡਾ ਮਤਲਬ ਉੱਥੇ ਨਾਂ ਵੀ ਮਤਲਬ ਚੜ੍ਹਨ ਲੱਗ ਜੂ ਹਨਾ। ਤੇ ਲਿਆ ਕੇ ਫਿਰ ਤੁਸੀਂ ਕੁਛ ਵੀ ਪੜ੍ਹ ਸਕਦੇ ਹੋ, ਜਿੱਦਾਂ ਮੈਂ ਲਿਆਇਆ ਸੀ ਆ Spanish ਵਾਲੀਆਂ ਹਨਾ, ਤਾਂ ਇਹਦੇ ਵਿੱਚ ਆਪਾਂ ਸਿੱਖ ਵੀ ਸਕਦੇ ਹਾਂ ਕਿਉਂਕਿ ਇੱਥੇ Language ਬਹੁਤ ਜ਼ਰੂਰੀ ਆ। ਤੇ ਬਟ ਮੈਂ ਹੁਣ ਇਹਨੂੰ ਵਾਪਿਸ ਕਰਨ ਚੱਲਿਆ ਕਿਉਂਕਿ ਮੈਂ ਹੁਣ ਲਾ ਰਿਹਾ ਕਤਲਾਨ ਦੀਆਂ ਕਲਾਸਾਂ। ਇੱਥੇ ਚੱਲਦੀ ਹੈ Spanish ਤੇ ਕਤਲਾਨ। ਤੇ ਕਤਲਾਨ ਹੁਣ ਤੁਹਾਨੂੰ ਮੈਂ ਦੱਸਦਾ, ਜਿਵੇਂ ਆਪਣੇ ਪੰਜਾਬੀ ਤੇ ਹਿੰਦੀ ਆ, ਉਵੇਂ Spanish ਤੇ ਕਤਲਾਨ ਆ। ਤੇ ਮੈਂ ਸਿੱਖ ਰਿਹਾ ਕਤਲਾਨ, ਤੇ 3 ਦਿਨਾਂ ਮੈਂ ਕਲਾਸਾਂ ਲਾਈਆਂ ਤੇ ਹੁਣ ਅੱਗੇ ਕੱਲ੍ਹ ਹੋ ਗਈ ਸੀ ਕਲਾਸ ਕੈਂਸਲ, ਤੇ ਅੱਗੇ ਹੁਣ ਕਲਾਸਾਂ ਚੱਲਦੀਆਂ ਰਹਿਣਗੀਆਂ। ਤੇ ਫਿਰ ਇਹਨਾਂ ਨੇ ਸਰਟੀਫਿਕੇਟ ਦੇਣਾ ਗਾ ਮੈਨੂੰ, ਤੇ ਫ੍ਰੀ ਆਫ ਕੋਸਟ ਹੁੰਦੀਆਂ ਕਲਾਸਾਂ। ਜਿਹੜੇ ਵੀ ਸਪੇਨ ਦੇ ਵਿੱਚ ਆਉਂਦੇ ਆ, ਕਲਾਸਾਂ ਜ਼ਰੂਰ ਲਾਓ ਕਿਉਂਕਿ Language ਬਹੁਤ ਜ਼ਰੂਰੀ ਆ। Language ਨਾਲ ਹੀ ਕੰਮ ਮਿਲਣਾ ਤੁਹਾਨੂੰ ਵਧੀਆ, ਅਦਰਵਾਈਜ਼ ਤੁਹਾਨੂੰ ਇੱਥੇ ਗੱਲਬਾਤ ਨਹੀਂ ਫੇਰ, ਕਿਉਂਕਿ ਇੰਗਲਿਸ਼ ਵਗੈਰਾ ਚੱਲਦੀ ਨਹੀਂ। Language ਬਹੁਤ ਜ਼ਰੂਰੀ ਆ। Spanish ਸਿੱਖੋ ਚਾਹੇ ਕਤਲਾਨ ਸਿੱਖੋ, ਪਰ Spanish ਜ਼ਿਆਦਾ ਚੱਲਦੀ ਹੈ ਇੱਥੇ ਕਤਲਾਨ ਨਾਲੋਂ। ਜਿਵੇਂ ਹੁਣ ਆਪਣੇ ਪੰਜਾਬੀ ਆ, ਹਿੰਦੀ ਆ, ਉਵੇਂ ਫਰਕ ਆ ਬਸ Spanish ਤੇ ਕਤਲਾਨ ਦਾ। ਤੇ ਇੱਥੋਂ ਦਾ ਮਾਹੌਲ ਦੇਖਣ ਤੋਂ ਬਾਅਦ 'ਚ ਹੁਣ ਆਪਾਂ ਚੱਲੇ ਆ ਲਾਇਬ੍ਰੇਰੀ ਤੇ ਕਿਤਾਬਾਂ ਕਰੀਏ ਵਾਪਿਸ, ਤੇ ਕਿਤਾਬਾਂ ਵਾਪਿਸ ਕਰਕੇ ਘਰੇ ਜਾਈਏ ਕਿਉਂਕਿ ਮੌਸਮ ਖਰਾਬ ਆ, ਮੀਂਹ ਕਦੋਂ ਵੀ ਆ ਸਕਦਾ। ਵੈਸੇ ਵੀ ਇਹਨਾਂ ਨੇ ਕਿਹਾ ਸੀਗਾ ਵੀ ਅਲਰਟ ਦੇ ਮੈਸੇਜ ਆਏ ਹੋਏ ਆ, ਕੱਲ੍ਹ ਆਏ ਸੀ ਬਟ ਅੱਜ ਨਹੀਂ ਆਏ। ਤੇ ਇੱਥੇ ਵੈਸੇ ਇੱਕ ਆਪਣਾ ਨਾਲ ਹੀ ਆ ਪਿੰਡ, ਤੇ ਉੱਥੇ ਕਿਹਾ ਵੀ ਮਤਲਬ ਪਾਣੀ ਪੂਣੀ ਬਾਹਰ ਆ ਗਿਆ ਬੀਚ ਦਾ ਹਨਾ, ਜੋ ਵੀ ਆ ਇੱਦਾਂ ਸੜਕਾਂ ਸੁੜਕਾਂ ਤੇ ਜ਼ਿਆਦਾ ਮੀਂਹ ਜ਼ਿਆਦਾ ਪੈ ਗਿਆ, ਤੇ ਆ ਸਾਡਾ ਵੀ ਇੱਥੇ ਥੋੜ੍ਹਾ ਜਿਹਾ ਕੰਮ ਖਰਾਬ ਹੋਇਆ ਪਿਆ ਗਾ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਸੋ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।